ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਆਤਮ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਲੰਗ, ਜ਼ਿਲ੍ਹਾ ਬਠਿੰਡਾ, ਜਿੱਥੇ ਸ਼੍ਰੀਮਾਨ 108 ਮਹੰਤ ਪੂਰਨ ਦਾਸ ਜੀ, ਸ਼੍ਰੀਮਾਨ 108 ਮਹੰਤ ਭਗਵੰਤ ਦਾਸ ਜੀ ਦੀ ਯਾਦ ਵਿੱਚ ਸਾਲਾਨਾ ਮਹਾਨ ਸੰਤ ਸਮਾਗਮ ਬਹੁਤ ਹੀ ਸ਼ਰਧਾ ਨਾਲ ਕਰਵਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਕੁੰਭ ਦਾਸ ਜੀ, ਸਮੂਹ ਨਗਰ ਨਿਵਾਸੀ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਅਤੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਮਾਗਮਾਂ ਮੌਕੇ ਸ਼੍ਰੀ ਮਹੰਤ ਭਗਵਾਨ ਦਾਸ ਜੀ ਅਨੰਦਪੁਰ ਕੇਸ਼ੋ, ਮਹੰਤ ਰਤਨ ਦਾਸ ਜੀ ਡੇਰਾ ਥੇਵਾਲਾ ਜਖੇਪਲ, ਮਹੰਤ ਦਰਸ਼ਨ ਦਾਸ ਜੀ ਡੱਬਵਾਲੀ, ਮਹੰਤ ਸੁਦੇਵ ਪ੍ਰਕਾਸ਼ ਜੀ ਮਹਿਮਾ ਸਰਜਾ, ਮਹੰਤ ਕੇਸ਼ਵ ਰਾਮ ਜੀ ਕੋਟ ਸ਼ਮੀਰ, ਮਹੰਤ ਸ਼ਿਵਾਨੰਦ ਜੀ ਕਿੌਲ, ਮਹੰਤ ਭਰਪੂਰ ਦਾਸ ਜੀ ਮਲਕਾਣਾ, ਬਾਬਾ ਸ਼ਿੰਦਾ ਜੀ ਕਿੌਲ, ਸੰਤ ਠਾਕੁਰ ਦਾਸ ਜੀ ਲੰਗ, ਮਹੰਤ ਗਗਨਪੁਰੀ ਜੀ ਜੋਗੇਵਾਲਾ, ਬਾਬਾ ਤਰਮੁਖ ਦਾਸ ਜੀ ਲੰਗ, ਮਹੰਤ ਸਤਮੁਨੀ ਜੀ ਡਹਿਰੀ, ਮਹੰਤ ਸਤਨਾਮ ਦਾਸ ਜੀ ਨਥੇਹਾ, ਮਹੰਤ ਗਣੇਸ਼ ਦਾਸ ਜੀ ਮਿੱਡਾ, ਮਹੰਤ ਬਲਵੰਤ ਮੁਨੀ ਜੀ ਤੁੰਗਵਾਲੀ, ਮਹੰਤ ਧਿਆਨਗਿਰੀ ਜੀ ਬਠਿੰਡਾ, ਮਹੰਤ ਅੰਮ੍ਰਿਤ ਮੁਨੀ ਮਾਨਸਾ, ਮਹੰਤ ਕੇਵਲ ਦਾਸ ਜੀ ਹੱਕਤਾਲਾ ਸਰਦੂਲਗੜ੍ਹ, ਮਹੰਤ ਤੁਰਤ ਦਾਸ ਜੀ ਬੁੱਟਰ ਬਖੂਹਾ, ਮਹੰਤ ਕ੍ਰਿਸ਼ਨ ਦਾਸ ਜੀ ਢੈਪੀ, ਮਹੰਤ ਗੁਰਮੇਲ ਦਾਸ ਜੀ ਪਖੜਿਆਲ, ਮਹੰਤ ਦੇਸ਼ਰਾਜ ਜੀ ਗਹਿਰੀ ਬੁੱਟਰ, ਬਾਬਾ ਮੰਗਾ ਜੀ, ਬਾਬਾ ਬਲਜੀਤ ਜੀ ਗੁਰੂਸਰ, ਮਹੰਤ ਬਿੰਦਰ ਦਾਸ ਜੀ ਗਿੱਲ ਪੱਤੀ, ਮਹੰਤ ਰਾਮਗੋਪਾਲ ਜੀ ਸ਼ੇਖਪੁਰਾ, ਮਹੰਤ ਕੇਸਰ ਦਾਸ ਜੀ ਸਰਦੂਲਗੜ੍ਹ, ਮਹੰਤ ਹਰੀਦਾਸ ਜੀ ਲੰਬੀ ਢਾਬ, ਮਹੰਤ ਸਰਮੁਖ ਦਾਸ ਜੀ ਰੱਲਾ, ਮਹੰਤ ਕਰਮਦਾਸ ਜੰਗੀਆਣਾ, ਮਹੰਤ ਸਤਮੁਨੀ ਜੰਗੀਆਣਾ, ਮਹੰਤ ਵਕੀਲ ਦਾਸ ਜੀ ਮਿੱਠੜੀ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ।
ਕਾਮ ਤੇਨ ਹਰ ਹਰ ਗੁਣ ਗਾਮ,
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 ਕਾਮ ਤੇਨ ਹਰ ਹਰ ਗੁਣ ਗਾਮ, ਕਾਮ ਤੇਨ ਹਰ ਹਰ ਗੁਣ ਗਾਮ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ।
ਸਭ ਤੇ ਊਤਮ ਹਰ ਕੀ ਕਥਾ।
ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ।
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 ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਨਤ ਦਰਦ ਦੁਖ ਲਥਾ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਨਾਮ ਕੀ ਮਹਿਮਾ ਸੰਤ ਰਿਦ ਵਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ।
ਬੋਲੋ ਜੀ ਜਗਤ ਗੁਰੂ ਸ੍ਰੀ ਚੰਦ ਭਗਵਾਨ ਕੀ, ਉਦਾਸੀਨ ਭੇਖ ਭਗਵਾਨ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਉਦਾਸੀਨ ਡੇਰਾ ਲੰਗ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਬਠਿੰਡਾ ਵਿਖੇ ਬੜਾ ਹੀ ਮਹਾਨ ਸੰਤ ਸਮਾਗਮ ਸ਼੍ਰੀਮਾਨ 108 ਮਹੰਤ ਬਾਬਾ ਤਪਸਵੀ ਪੂਰਨਦਾਸ ਜੀ ਅਤੇ ਸ਼੍ਰੀਮਾਨ 108 ਮਹੰਤ ਭਗਵੰਤ ਦਾਸ ਮਹਾਰਾਜ, ਉਹਨਾਂ ਦੀ ਮਿੱਠੀ ਅਤੇ ਨਿੱਘੀ ਯਾਦ ਨੂੰ ਮਨਾਉਂਦਿਆਂ ਹੋਇਆਂ ਉਹਨਾਂ ਦੇ ਬਰਸੀ ਸਮਾਗਮਾਂ ਤੇ ਸੰਪੂਰਨ ਉਦਾਸੀਨ ਭੇਖ ਭਗਵਾਨ ਦੇ ਸਾਰੇ ਸੰਤ ਮਹੰਤ ਨਾਗੇ ਨਿਰਬਾਨ ਵਿਦਵਾਨ ਪਹੁੰਚੇ ਹਨ ਅਤੇ ਇਲਾਕੇ ਦੀਆਂ ਸੰਗਤਾਂ ਨੇ ਇਸ ਤਪ ਅਸਥਾਨ ਤੇ ਆ ਕੇ ਹਾਜ਼ਰੀਆਂ ਭਰੀਆਂ ਹਨ। ਪਰਸੋਂ ਤੋਂ ਲੈ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਸੰਪੂਰਨ ਭੋਗ ਪਾਏ ਗਏ, ਉਪਰੰਤ ਮੁਖਵਾਕ ਲਿਆ ਗਿਆ, ਕਥਾ ਵਿਚਾਰਾਂ ਹੋਈਆਂ। ਸਰਬੱਤ ਸੰਗਤਾਂ ਇਲਾਕਾ ਨਿਵਾਸੀਆਂ ਨੇ, ਸਰਬ ਉਦਾਸੀਨ ਭੇਖ ਦੇ ਮਹਾਤਮਾ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ, ਜਿਸ ਵਿੱਚ ਵਿਚਾਰਾਂ ਹੋਈਆਂ। ਇਸ ਸਮੇਂ ਦੇ ਅਨੁਸਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਿਚਾਰਧਾਰਾ, ਉਹਨਾਂ ਦੇ ਸੁਪੁੱਤਰ ਉਦਾਸੀਨ ਆਚਾਰੀਆ ਭਗਵਾਨ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਨੂੰ ਧਾਰਨ ਕਰਨ ਵਾਲੇ ਉਦਾਸੀਨ ਮਹਾਤਮਾ ਜੋ ਕਿ ਆਦਿ ਕਾਲ ਤੋਂ ਚੱਲੇ ਆ ਰਹੇ ਹਨ। ਇਹ ਉਦਾਸੀਨ ਸੰਪਰਦਾਇ, ਉਦਾਸੀਨ ਮਤ, ਉਦਾਸੀਨ ਧਰਮ, ਉਦਾਸੀਨ ਵਿਚਾਰਧਾਰਾ ਬੜੀ ਹੀ ਪ੍ਰਾਚੀਨ ਹੈ। ਇਸ ਵਾਸਤੇ ਅੱਜ ਤੱਕ ਸ੍ਰਿਸ਼ਟੀ ਆਰੰਭ ਤੋਂ ਲੈ ਕੇ ਹੁਣ ਤੱਕ ਇਹ ਸੰਸਾਰ ਤੇ ਧਰਮ ਦੇ ਕਾਰਜ ਕਰਦੇ ਹੋਇਆਂ ਉਸ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੇ ਹਾਂ ਜੋ ਕਿ ਸੱਚਾਈ ਹੈ। ਕਰਮ ਧਰਮ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਸੱਚਾਈ ਦੇ ਨਾਲ ਚੱਲਣ ਵਾਲਾ ਇਹ ਜੀਵਨ ਬਤੀਤ ਕਰਨ ਵਾਲੇ ਸਾਰੇ ਉਦਾਸੀਨ ਮਹਾਤਮਾ ਸਾਰੇ ਸਮਾਜ ਦੀ ਭਲਾਈ ਦੇ ਕਾਰਜ ਕਰਦੇ ਹੋਏ ਕੋਈ ਗਊਸ਼ਾਲਾ ਚਲਾ ਰਹੇ ਹਨ, ਕੋਈ ਦਵਾਈਆਂ ਦੇ ਰਹੇ ਹਨ, ਕੋਈ ਹੋਰ ਪਰਉਪਕਾਰ ਦੇ ਕੰਮ ਕਰ ਰਹੇ ਹਨ, ਕੋਈ ਆਪਣੀ ਭਗਤੀ ਸ਼ਕਤੀ ਦੇ ਨਾਲ ਸਭ ਦਾ ਭਲਾ ਕਰ ਰਹੇ ਹਨ। ਇਸ ਵਾਸਤੇ ਵਿਚਾਰ ਵਾਲੀ ਗੱਲ ਹੈ ਕਿ ਇਹ ਕਿੰਨੀ ਪ੍ਰਾਚੀਨ ਉਦਾਸੀਨ ਵਿਚਾਰਧਾਰਾ ਹੈ ਜੋ ਕਿ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ। ਸੋ ਇਸ ਇਲਾਕੇ ਦੇ ਵਿੱਚ ਇਸ ਉਦਾਸੀਨ ਅਸਥਾਨ ਦਾ ਬਹੁਤ ਉੱਚਾ ਸੁੱਚਾ ਅਸਥਾਨ ਹੈ, ਜੋ ਕਿ ਇੱਥੋਂ ਦੇ ਜਿਹੜੇ ਮੁੱਖ ਪ੍ਰਬੰਧਕ ਮਹੰਤ ਸਾਹਿਬ ਸ਼੍ਰੀਮਾਨ Mhant Kumb Dass Ji ਹਨ, ਉਹਨਾਂ ਦੇ ਸਾਥੀ ਸਹਿਯੋਗੀ ਅਤੇ ਉਦਾਸੀਨ ਮਹਾਤਮਾ ਰਲ ਕੇ ਇਸੇ ਤਰ੍ਹਾਂ ਦੇ ਇਹ ਸਮਾਗਮ ਕਰਾਉਂਦੇ ਹਨ, ਹੋਰਨਾਂ ਡੇਰਿਆਂ ਅਸਥਾਨਾਂ ਤੇ ਵੀ ਹੁੰਦੇ ਹਨ, ਤਾਂ ਕਿ ਇਹ ਭਗਵਾਨ ਸ਼੍ਰੀ ਚੰਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਵਿਚਾਰਧਾਰਾ ਭਗਤੀ ਸ਼ਕਤੀ ਵਾਲੀ, ਸਰਬੱਤ ਦੇ ਭਲੇ ਵਾਲੀ, ਸਦਭਾਵਨਾ ਵਾਲੀ, ਪ੍ਰੇਮ ਵਾਲੀ, ਜਿਸ ਨਾਲ ਸਾਡੇ ਦੇਸ਼ ਦਾ ਨਾਮ ਉੱਚਾ ਹੈ, ਸਾਡੀ ਸੰਸਕ੍ਰਿਤੀ ਹੈ ਜਿਹੜੀ ਇਹਦਾ ਨਾਮ ਉੱਚਾ ਹੈ। ਇਸ ਵਾਸਤੇ ਅੱਜ ਵੀ ਐਸੇ ਮਹਾਤਮਾ ਪਰਉਪਕਾਰ ਦੇ ਕੰਮ ਕਰ ਰਹੇ ਹਨ। ਇਹ ਧੰਨਵਾਦ ਕਰਨ ਦੇ ਕਾਬਲ ਹਨ। ਅਸੀਂ ਸਾਰੇ ਇਹਨਾਂ ਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਕੰਮਾਂ ਦੇ ਵਿੱਚ ਹਾਜ਼ਰ ਹਾਂ। ਸੋ ਸਰਬੱਤ ਸਾਧ ਸੰਗਤਾਂ ਜਿੰਨੀਆਂ ਵੀ ਆਈਆਂ ਨੇ, ਮਹਾਂਪੁਰਸ਼ ਆਏ ਨੇ, ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ। ਭਗਵਾਨ ਸ਼੍ਰੀ ਚੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਇਸੇ ਤਰ੍ਹਾਂ ਚੜ੍ਹਦੀ ਕਲਾ ਹੋਵੇ।
ਧਰਮ ਦੇ ਕਾਰਜ ਹੁੰਦੇ ਰਹਿਣ, ਉਹਨਾਂ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਉਂਦੇ ਰਹੀਏ। ਬੋਲ ਸਾਚੇ ਦਰਬਾਰ ਕੀ ਜੈ। ਧੰਨ ਗੁਰੂ ਸੰਗਤ ਸਾਹਿਬ ਸੱਚੀ ਦਾੜੀ ਮਹਾਰਾਜ ਕੀ ਜੈ, ਭਗਵਾਨ ਕੀ ਜੈ, ਸਾਚੇ ਦਰਬਾਰ ਕੀ ਜੈ।
ਮਹਾਰਾਜ ਕੀ ਜੈ, ਭੇਖ ਭਗਵਾਨ ਕੀ ਜੈ, ਸਮਝ ਪੂਰਦਾਸ ਮਹਾਰਾਜ ਕੀ ਜੈ, ਬਾਬਾ ਕੁੰਭਦਾਸ ਮਹਾਰਾਜ ਕੀ ਜੈ। ਅੱਜ ਅਸੀਂ ਡੇਰੇ ਲੰਗ ਦੇ ਮਹਾਂਪੁਰਸ਼ਾਂ ਦੀ ਬਰਸੀ 'ਤੇ ਆਏ ਹਾਂ ਔਰ ਸਾਰਾ ਸਮਾਜ ਇੱਥੇ ਉਦਾਸੀ ਸੰਪਰਦਾਇ ਦੇ ਆਏ ਹਨ, ਬਹੁਤ ਸਿੱਖ ਸੇਵਕ ਆਏ ਹਨ। ਇਹ ਸਥਾਨ ਘੱਟ ਤੋਂ ਘੱਟ ਜੇ ਬਣਿਆ ਤਾਂ 250-300 ਵਰਸ਼ ਇਹਨੂੰ ਹੋ ਗਏ ਹਨ, ਕਿਉਂਕਿ ਛੇਵੀਂ ਪਾਤਸ਼ਾਹੀ ਵੇਲੇ ਇਹ ਸਥਾਨ ਪ੍ਰਗਟ ਹੋਇਆ, ਉਦੋਂ ਤੋਂ ਇਹ ਸ਼ੁਰੂ ਹੋਇਆ। ਸ੍ਰੀ ਮੈਂ ਇੱਥੇ ਭਾਈ ਖੇਮਾ ਜੀ ਮਹਾਰਾਜ ਨਿਰਵਾਣ ਸੰਤ ਸਨ, ਉਹ ਖਾਨ ਕੇ ਮੌਲ ਉਹ ਭਾਈ ਫੇਰੂ ਰਹਿੰਦੇ ਸਨ। ਲਾਹੌਰ ਤੋਂ 18 ਕਿਲੋਮੀਟਰ ਹੈ ਭਾਈ ਫੇਰੂ ਪਿੰਡ ਹੈ ਉਹਦਾ ਨਾਂ। ਭਾਈ ਫੇਰੂ ਦੇ ਸ੍ਰੀ ਗੁਰੂ ਸੰਗਤ ਸਾਹਿਬ ਜੀ ਸਨ, ਉੱਥੇ ਉਹ ਮਹੰਤ ਸੀ, ਉਹਨਾਂ ਚੇਲੇ ਭਾਈ ਖੇਮਾ ਜੀ ਸਨ। ਭਾਈ ਖੇਮਾ ਜੀ ਉੱਥੋਂ ਆ ਕੇ ਕਿਸੇ ਤਰੀਕੇ ਨਾਲ ਉਹ ਇਲਾਕੇ ਫਿਰਦੇ ਫਿਰਦੇ ਗਿੱਦੜਬਾਹਾ ਔਰ ਸਰਦਾਰਗੜ੍ਹ ਦੇ ਜੂਹ 'ਚ ਬੈਠ ਕੇ ਇੱਕ ਟਿੱਲਾ ਬਣਿਆ ਹੋਇਆ, ਉਹ ਟਿੱਲੇ ਜਾ ਕੇ ਬੈਠੇ। ਇੱਥੇ ਪਿੰਡ ਦੇ ਲੋਕਾਂ ਨੇ ਆ ਕੇ, ਇਹ ਕਿਹੜਾ ਪਿੰਡ ਉਹ? ਸਰਦਾਰਗੜ੍ਹ ਤੇ ਇੱਥੇ ਆ ਕੇ ਬੈਠੇ। ਇੱਥੋਂ ਦੇ ਵਿੱਚ ਆਈ ਸੰਗਤ ਆਈ ਨਾਲ ਦੇ ਪਿੰਡਾਂ ਦੀ, ਉਹ ਆਪਣੇ ਪਿੰਡ ਵਾਲਿਆਂ ਨੂੰ ਲੈ ਗਏ ਅਤੇ ਉੱਥੇ ਉਹਨਾਂ ਨੇ ਆਪੇ ਡੇਰਾ ਕਾਇਮ ਕੀਤਾ, ਜਿਹਦੇ ਵਿੱਚ ਤਿੰਨ ਮੰਜ਼ਲੀ ਹਵੇਲੀ ਕਹੀ ਜਾਂਦੀ ਹੈ ਉਸ ਜ਼ਮਾਨੇ ਵਿੱਚ। ਉਹ ਹਵੇਲੀ ਬਣਾਈ, ਗਊਸ਼ਾਲਾ ਬਣਾਈ, ਦੇ ਸੇਵਾ ਕੀਤੀ, ਲੋਕਾਂ ਦੀ ਸੇਵਾ ਕੀਤੀ ਅਤੇ ਬਹੁਤ ਵੱਡਾ ਸਥਾਨ ਉੱਥੇ ਬਣਿਆ। ਉਸ ਤੋਂ ਬਾਅਦ ਉਹਨਾਂ ਦੇ ਡੇਰੇ ਲੰਗ ਦੀ ਜ਼ਮੀਨ ਗੱਡੀ ਲੀਹ ਦੇ ਨਾਲ ਸੜਕ ਦੇ ਵਿਚਾਲੇ ਪਈ ਸੀ। ਫਿਰ ਉਹਨਾਂ ਨੇ ਆ ਕੇ ਇੱਥੇ ਭਾਈ ਜੋਧਾ ਜੀ ਨੇ, ਬਾਬਾ ਜੋਧਾ ਜੀ, ਉਹਨਾਂ ਨੇ ਆ ਕੇ ਇੱਥੇ ਡੇਰਾ ਬਾਹਰ ਆ ਕੇ ਬਣਾਇਆ। ਇੱਕ ਬਹੁਤ ਵੱਡੀ ਟੋਆ ਖੋਦਿਆ ਜਿਹਦੇ ਵਿੱਚ ਗਊਆਂ ਵਾੜਦੇ ਹੁੰਦੇ ਸੀ। ਸਿਆਲ 'ਚ ਗਊਆਂ ਢੋਲ ਗੁਫਾ 'ਚ ਰਹਿੰਦੀਆਂ ਸੀ ਅਤੇ ਫਿਰ ਬਾਹਰ ਚਾਰਨ ਭੇਜਦੇ ਸੀ। ਇਹਨਾਂ ਦੀ ਜ਼ਮੀਨ 1200 ਵਿੱਘਾ ਜ਼ਮੀਨ ਭਾਈ ਜੋਧਾ ਪਿੰਡ ਹੈ ਇੱਕ ਦੇਸੂ ਜੋਧਾ, ਉੱਥੇ ਹੈ। ਉੱਥੇ ਚਰਾਂਦ ਸੀ, ਮਹਾਰਾਜ ਉੱਥੇ ਗਊਆਂ ਚਰਾਉਣ ਜਾਂਦੇ ਸਨ। ਉੱਥੇ ਚਰਾਂਦ ਤੋਂ ਬਾਅਦ ਗਊਆਂ ਫਿਰ ਡੇਰੇ ਲੰਘ ਇੱਥੇ ਆ ਜਾਂਦੀਆਂ ਸੀ ਅਤੇ ਉਹਨਾਂ ਚਿਰ ਉਹ ਚਰਾਂਦ ਉੱਥੇ ਰੱਖਦੇ। ਇਸ ਵਾਸਤੇ ਇਹ ਡੇਰਾ ਬਹੁਤ ਪ੍ਰਾਚੀਨ ਹੈ। ਇਸ ਵੇਲੇ ਲਿਖਿਆ ਪ੍ਰਾਚੀਨ ਸ੍ਰੀ ਚੰਦ ਮੰਦਰ। ਇਹ ਪ੍ਰਾਚੀਨ ਡੇਰਾ ਹੈ ਜਿਹਨੂੰ 300 ਵਰਸ਼ ਦੇ ਲਗਭਗ ਹੋ ਗਏ ਹਨ ਇੱਥੇ ਆਬਾਦ ਹੋਇਆ ਅਤੇ ਬਾਬਾ ਖੈਮਾ ਜੀ ਨੇ ਇੱਥੇ ਇਹਨੂੰ ਪ੍ਰਗਟ ਕੀਤਾ। ਇਹਦੇ ਮਹੰਤ, ਉਹ ਥਾਂ ਦੇ ਮਹੰਤ ਬਾਬਾ ਕੁੰਭਦਾਸ ਜੀ ਹਨ। ਕੁੰਭਦਾਸ ਜੀ ਨੇ ਇਹ ਭਾਵੇਂ ਅਨਪੜ੍ਹ ਹਨ, ਪਰ ਉਹਨਾਂ ਨੇ ਇੰਨਾ ਵੱਡਾ ਕੰਮ ਕੀਤਾ, ਅੱਜ ਤੱਕ ਸਾਡੀ ਨਿਗਾਹ 'ਚ ਮੈਂ ਚਾਰ ਪੀੜ੍ਹੀਆਂ ਦੇਖ ਲਈਆਂ ਹਨ, ਕਿਸੇ ਨੇ ਇੰਨਾ ਵੱਡਾ ਕੰਮ ਨਹੀਂ ਕੀਤਾ। ਇਹਨਾਂ ਨੇ ਆਪਾਂ ਜਿੱਥੇ ਉਹ ਕਿਹੜਾ ਪਿੰਡ ਹੈ?
ਚੁੱਗੇ ਕਲਾਂ ਦੇ ਵਿੱਚ ਜਾ ਕੇ ਇਹਨਾਂ ਨੇ ਉਹੀ ਪੁਰਾਣਾ ਅਸਥਾਨ ਨੂੰ ਕਾਇਮ ਕੀਤਾ। ਉਹ ਤਿੰਨ ਮੰਜ਼ਲੀ ਹਵੇਲੀ ਬਣਾਈ ਹੈ, ਇਸ ਟਾਈਮ ਬਣੀ ਹੋਈ ਹੈ। ਉਹਦੇ ਮੰਦਰ ਸਥਾਪਿਤ ਕਰ ਲਏ ਹਨ, ਧੂਣਾ ਸਾਹਿਬ ਬਣਾਇਆ ਹੈ ਅਤੇ ਉੱਥੇ ਬਾਬਾ ਭਾਈ ਖੇਮਾ ਜੀ ਦੇ ਸੰਗਤ ਸਾਹਿਬ ਚੁੱਲ੍ਹੇ ਹਨ, ਜਿੱਥੇ ਲੰਗਰ ਚੱਲਦਾ ਸੀ, ਉਹ ਚੁੱਲ੍ਹੇ ਹਜੇ ਕਾਇਮ ਹਨ। ਜਿੱਥੇ ਸਾਰਾ ਪਿੰਡ ਦੀਵੇ ਕਰਦਾ ਹੈ, ਉਹ ਚੁੱਲ੍ਹਾ ਜਾ ਕੇ ਦੀਵੇ ਕਰਦਾ ਹੈ। ਉਹ ਚੁੱਲ੍ਹੇ ਅੱਜ ਵੀ ਕੱਚੇ ਹਨ ਅਤੇ ਕਾਇਮ ਹਨ ਅਤੇ ਲੋਕ ਉਹਨਾਂ ਚੁੱਲ੍ਹਿਆਂ ਦੀ ਸੇਵਾ ਕਰਦੇ ਹਨ, ਚੁੱਲ੍ਹਿਆਂ ਦੀ ਮਾਨਤਾ ਕਰਦੇ ਹਨ। ਉੱਥੇ ਇਹਨਾਂ ਫਿਰ ਤਿੰਨ ਮੰਜ਼ਲੀ ਹਵੇਲੀ ਪਾ ਕੇ ਮੰਦਰ ਕਾਇਮ ਕੀਤਾ। ਇਹਨਾਂ ਨੇ ਡੇਰੇ ਲੰਗ ਦੇ ਵਿੱਚ ਕਾਇਆ ਕਲਪ ਕੀਤੀ। ਇਹਨਾਂ ਨੇ ਸਾਰੇ ਮਕਾਨ ਨਵੇਂ ਬਣਾਏ ਅਤੇ ਔਰ ਇਹਨਾਂ ਨੇ ਡੇਰੇ ਨੂੰ ਗਊਸ਼ਾਲਾ ਅਲੱਗ ਬਣਾਈ ਅਤੇ ਹੁਣ ਡੇਰੇ ਦੇ ਵਿੱਚ ਮੰਦਰ ਬਣਾਉਣ ਦੀ ਸਕੀਮ ਬਣਾ ਰਹੇ ਹਨ। ਬਾਬਾ ਜੀ ਦੇ ਮੰਦਰ ਡੇਰੇ ਲੰਗ ਦੇ ਵਿੱਚ ਬਣਾਉਣ ਵਾਸਤੇ ਇਹਨਾਂ ਦਾ ਪੂਰਾ ਇਰਾਦਾ ਹੈ ਔਰ ਬਣਾਉਣਗੇ। ਇਹਨਾਂ ਨੇ ਡੇਰੇ ਬਹੁਤ ਤਰੱਕੀ ਕੀਤੀ। ਡੇਰੇ ਜ਼ਮੀਨ ਨੂੰ ਕਰਾਹ ਲਾਇਆ, ਕੰਪਿਊਟਰ ਕਰਾਹ ਲਾ ਕੇ ਇਹਦੀ ਪੈਦਾਵਾਰ ਵਧਾਈ ਅਤੇ ਇਹਨੂੰ ਉੱਚਾ ਉਠਾਉਣ ਵਾਸਤੇ ਪੂਰਾ ਜ਼ੋਰ ਲਾ ਰਹੇ ਹਨ। ਅਤੇ ਅਸੀਂ ਇਹਨਾਂ ਮਹੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਆਪਣੇ ਇਹ ਬੜੀ ਉਮਰ ਵਾਲੇ ਹੋਣ ਅਤੇ ਇਸੇ ਤਰ੍ਹਾਂ ਤਰੱਕੀ ਕਰਦੇ ਰਹਿਣ। ਅਸੀਂ ਇਹਨਾਂ ਨੂੰ ਇੱਕ ਇਤਿਹਾਸ ਦੇਵਾਂਗੇ ਜਿਹੜਾ ਕਿ ਇੱਕ ਲਿਖਤ ਰੂਪ 'ਚ ਫੱਟੇ ਲਿਖਿਆ ਜਾਊਗਾ ਅਤੇ ਉਹ ਡੇਰੇ ਲੰਗ ਅਤੇ ਉੱਥੇ ਰੱਖਿਆ ਜਾਏਗਾ ਬਾਬਾ ਸਵਾਧਾਂ ਦੇ। ਉਹ ਪੜ੍ਹਨਗੇ ਲੋਕ ਕਿ ਇਹ ਡੇਰੇ ਕਰਾਮਾਤ ਕੀ ਹੈ, ਇਹ ਕਿੱਥੋਂ ਡੇਰਾ ਬਣਿਆ। ਇਹ ਉਦਾਸੀ ਡੇਰਾ ਲੈ ਖਾਲੇ ਦਾ ਹੈ ਅਤੇ ਇਹਦੀ ਸੇਵਾ ਅੱਜ ਕੱਲ੍ਹ ਬਾਬਾ ਕੁੰਭਦਾਸ ਜੀ ਕਰ ਰਹੇ ਹਨ, ਜੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹਨੇ ਇੰਨਾ ਤਰੱਕੀ ਕੀਤੀ, ਜਾਇਦਾਦ ਨੂੰ ਵਾਹ ਕਰਾ ਕੇ ਆਮਦਨ ਵਧਾਈ ਅਤੇ ਡੇਰੇ ਬਣਾਏ, ਨਵਾਂ ਨਵਾਂ ਨਵੀਂਕਰਨ ਕਰ ਦਿੱਤਾ। ਇਹਨਾਂ ਨੇ ਬਹੁਤ ਕੰਮ ਕੀਤੇ ਹਨ, ਜੋ ਭਾਵੇਂ ਅਨਪੜ੍ਹ ਹਨ ਪਰ ਕੰਮ ਬੜੇ ਕੀਤੇ। ਇਹਨੇ ਪੜ੍ਹਿਆ ਲਿਖਿਆ ਨਾਲੋਂ ਅੱਗੇ ਵੱਧ ਗਏ ਹਨ। ਪੜ੍ਹੇ ਲਿਖੇ ਕੋਈ ਕੰਮ ਨਹੀਂ ਇੰਨਾ ਕਰ ਸਕਦਾ ਜਿੰਨਾ ਅਨਪੜ੍ਹ ਬੰਦਾ ਕਰ ਸਕਦਾ ਹੈ। ਮੈਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਇਸ ਵਾਸਤੇ ਮੈਂ ਇੱਥੇ ਗੱਲ ਸਮਾਪਤ ਕਰਦਾ। ਬਾਬਾ ਸ੍ਰੀ ਚੰਦਰ ਮਹਾਰਾਜ ਕੀ ਜੈ, ਸ੍ਰੀ ਗੁਰੂ ਸੰਗਤ ਸਾਹਿਬ ਮਹਾਰਾਜ ਕੀ ਜੈ, ਭਾਈ ਖੇਮਾ ਮਹਾਰਾਜ ਕੀ ਜੈ, ਬਾਬਾ ਪੂਰਦਾਸ ਮਹਾਰਾਜ ਕੀ ਜੈ,
ਉਦਾਸੀਨ ਭੇਖ ਭਗਵਾਨ ਕੀ ਜੈ।
ਹਾਥੀ ਪੇ ਭਗਵਾਨ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਆਪੋ ਆਪਣੇ ਗੁਰੂ ਮਹਾਰਾਜ ਕੀ, ਧਰਤੀ ਮਾਤਾ ਕੀ ਜੈ, ਗਊ ਮਾਤਾ ਕੀ, ਭੇਖ ਭਗਵਾਨ ਕੀ, ਬਾਬਾ ਸ੍ਰੀ ਚੰਦਰ ਭਗਵਾਨ ਕੀ। ਸੋ ਅੱਜ ਬਹੁਤ ਚੰਗਾ ਦਿਨ ਹੈ ਕਿ ਸਾਡੇ ਪ੍ਰਾਚੀਨ ਉਦਾਸੀਨ ਆਸ਼ਰਮ ਡੇਰਾ ਲੰਗ, ਜੋ ਕਿ ਬਹੁਤ ਪੁਰਾਤਨ ਹੈ, ਅੱਜ ਤੋਂ ਨਹੀਂ ਹੈ, ਪਿਛਲੀਆਂ 4-5 ਪੀੜ੍ਹੀਆਂ ਤੋਂ ਜਾਂ ਮੰਨ ਲਓ 10 ਪੀੜ੍ਹੀਆਂ ਤੋਂ ਹੀ ਇਹ ਸਥਾਨ ਦੀ ਬੜੀ ਮਹਾਨਤਾ ਹੈ। ਬਹੁਤ ਸਾਡਾ ਇਹ ਸਾਡੇ ਭੇਖ ਦਾ ਸਭ ਤੋਂ ਸਮੁੱਚਾ ਉੱਚੀ ਸੁੱਚੀ ਗੱਦੀ ਹੈ, ਜਿਸ 'ਤੇ ਅੱਜ ਕੱਲ੍ਹ ਸਾਡੇ ਗੁਰੂ ਭਾਈ ਮਹੰਤ ਕੁੰਭਦਾਸ ਜੀ ਮਹਾਰਾਜ ਜੀ ਮਹੰਤ ਹਨ ਅਤੇ ਆਪਣੀ ਸੁਚੱਜੀ ਦੇਖ ਰੇਖ ਨਾਲ ਬੜੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਡੇਰੇ ਨੂੰ ਚਲਾਇਆ, ਆਪਦੇ ਜੀਵਨ ਨੂੰ ਵੀ ਸਾਫ਼ ਰੱਖਿਆ।
ਇਹ ਵੀ ਇੱਕ ਬਹੁਤ ਵੱਡੀ ਉਪਲਬਧੀ ਹੈ ਮਹੰਤਾਂ ਦੀ। ਸੋ ਅਸੀਂ ਰਿਣੀ ਹੈ ਇਹਨਾਂ ਦੇ ਕਿ ਇਹਨਾਂ ਨੇ ਡੇਰੇ ਨੂੰ ਕਾਇਮ ਰੱਖਿਆ। ਬੜੀਆਂ ਤਾਕਤਾਂ ਆਈਆਂ ਵੀ ਡੇਰੇ ਨੂੰ ਬਰਬਾਦ ਕਰਨ ਵਾਸਤੇ, ਪਰ ਮਹੰਤਾਂ ਨੇ ਆਪਦੀ ਪੂਰੀ ਵਾਹ ਰੱਖੀ ਹੈ ਵੀ ਅਸੀਂ ਡੇਰੇ ਨੂੰ ਕੋਈ ਕਿਸੇ ਕਿਸਮ ਦੀ ਆਂਚ ਨਹੀਂ ਆਉਣ ਦੇਣੀ, ਔਰ ਅਸੀਂ ਸਮੁੱਚਾ ਭੇਖ ਇਹਨਾਂ ਦੇ ਨਾਲ ਥੰਮ ਬਣ ਕੇ ਖੜ੍ਹੇ ਹਾਂ। ਡੇਰੇ ਦੀ ਜਿਹੜੀ ਚੀਜ਼ ਹੈ ਜਾਂ ਕੋਈ ਹੋਰ ਚੀਜ਼ ਹੈ, ਉਹ ਪੂਰੀ ਸਾਂਭ ਸੰਭਾਲ ਰੱਖੀ ਹੈ। ਇਹ ਅਸੀਂ ਵੀ ਆਪਦੇ ਜੀਵਨ 'ਚ ਵੇਖਿਆ। ਪਹਿਲਾਂ ਵੀ ਬਜ਼ੁਰਗ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ, ਮਹੰਤਾਂ ਜੀਆਂ ਨੇ, ਸਾਡੇ ਸ਼ਿਵਾਨੰਦ ਜੀ ਬਹੁਤ ਹੀ ਸਤਿਕਾਰਯੋਗ ਭੇਖ ਦੀ ਸਿੱਧ ਮੂਰਤੀ, ਇਹਨਾਂ ਨੇ ਦੱਸ ਹੀ ਦਿੱਤਾ। ਸੋ ਅਸੀਂ ਰਿਣੀ ਹੈ ਦੋਨੇ। ਅੱਜ ਸਾਰੇ ਨਿਰਬਾਣ ਨਾਂਗੇ ਮਹੰਤ ਸੰਤ ਮੰਡਲੇਸ਼ਰ ਸਾਰੇ ਅੱਜ ਅਸੀਂ ਇੱਥੇ ਸਮਾਗਮ ਦੇ ਵਿੱਚ ਸ਼ਾਮਲ ਹੋਏ ਸਾਂ, ਸਾਲਾਨਾ ਸਮਾਗਮ ਹੋਏ ਹੈ। ਸੋ ਸਾਰੀਆਂ ਸੰਗਤਾਂ ਨੂੰ, ਆਈਆਂ ਹੋਈਆਂ ਸੰਗਤਾਂ ਦਾ ਔਰ ਆਏ ਹੋਏ ਮਹਾਂਪੁਰਸ਼ਾਂ ਦਾ ਸਾਡੇ ਵੱਲੋਂ, ਸਮੁੱਚੇ ਭੇਖ ਭਗਵਾਨ ਵੱਲੋਂ, ਮਹੰਤ ਕੁੰਭਦਾਸ ਜੀ ਵੱਲੋਂ ਵਿਸ਼ੇਸ਼ ਤੌਰ 'ਤੇ ਸਾਡੇ ਵੱਲੋਂ ਬਹੁਤ ਧੰਨਵਾਦ ਹੈ। ਸੋ ਅਸੀਂ ਬੜੇ ਥੋੜ੍ਹੇ ਸ਼ਬਦਾਂ ਦੇ ਵਿੱਚ ਇਹ ਆਪਣੇ ਬਾਣੀ ਨੂੰ ਵਿਰਾਮ ਦਿੰਦੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਬਾਬੇ ਚੜ੍ਹਦੀ ਕਲਾ ਬਖਸ਼ਣਾ, ਬਾਬਾ ਕੁੰਭਦਾਸ ਜੀ ਨੂੰ ਇਸੇ ਤਰ੍ਹਾਂ ਇਹ ਸਮਾਗਮ ਕਰਾਉਣ ਦੀ ਸਮਰੱਥਾ ਬਖਸ਼ਣਾ। ਬੋਲ ਸਾਚੇ ਦਰਬਾਰ ਕੀ ਜੈ, ਭੇਖ ਭਗਵਾਨ ਕੀ ਜੈ।
ਬੀਬੇ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਸ਼੍ਰੀਮਾਨ ਮਹੰਤ ਕੁੰਭਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ। ਉਦਾਸੀਨ ਆਸ਼ਰਮ ਡੇਰਾ ਲੰਗ, ਜ਼ਿਲ੍ਹਾ ਬਠਿੰਡਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਜਿਨ੍ਹਾਂ ਕੁੱਲੀਆਂ ਵਿੱਚ ਚਰਨ ਪਏ ਤੇਰੇ, ਉੱਥੇ ਰਾਜੇ ਵੀ ਸੀਸ ਝੁਕਾ ਜਾਂਦੇ। ਜੋ ਨਾ ਮਿਲੇ ਕਾਮਧੇਨ ਕੋਲੋਂ, ਲੋਕੀ ਤੇਰੀ ਚੌਖਟ ਤੇ ਪਾ ਜਾਂਦੇ। ਉਹਨਾਂ ਦੀਆਂ ਪੁਸ਼ਤਾਂ ਵੀ ਤਰ ਜਾਵਣ, ਜੋ ਸ਼ਰਨ ਤੇਰੀ ਵਿੱਚ ਆ ਜਾਂਦੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ
ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। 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 ਇਸ ਦਰ ਦੇ ਕੁਕਰ ਵੀ, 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 ਇਸ ਦਰ ਦੇ ਕੁਕਰ ਜੀ, ਇਸ ਦਰ ਦੇ ਕੁਕਰ ਵੀ ਦਾਤੇ ਨੇ ਤਖਤਾ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।